ਪੇਸ਼ ਹੈ ਜਸਵੰਤ ਸਿੰਘ ਜ਼ਫਰ ਦੇ ਕਾਵਿ ਸੰਗ੍ਰਹਿ ਅਸੀਂ ਨਾਨਕ ਦੇ ਕੀ ਲਗਦੇ ਹਾਂ ਵਿੱਚੋਂ ਕਵਿਤਾ ਨਾਨਕ। ਮਾਫ਼ ਕਰਨਾ ਸਾਡੇ ਲਈ ਬਹੁਤ ਮੁਸ਼ਕਿਲ ਹੈ, ਨਾਨਕ ਦੀ ਅਸਲੀ ਤਸਵੀਰ ਦਾ ਧਿਆਨ ਧਰਨਾ। ਪੈਂਡੇ ਦੀ ਧੂੜ ਨਾਲ ਲੱਥ-ਪੱਥ ਪਿੰਜਣੀਆਂ, ਤਿੜਕੀਆਂ ਅੱਡੀਆਂ, ਨ੍ਹੇਰੀ ਨਾਲ ਉਲਝੀ ਖੁਸ਼ਕ ਦਾੜ੍ਹੀ ਤੇ ਚਿਹਰੇ ਦੀਆਂ ਉੱਭਰੀਆਂ ਹੱਡੀਆਂ ਦੇ ਡੂੰਘ 'ਚ ਦਗਦੀਆਂ ਮਘਦੀਆਂ ਤੇਜ਼ ਅੱਖਾਂ। ਅੱਖਾਂ ਜੋ ਪਰਿਵਾਰ ਨੂੰ, ਸਰਕਾਰ ਨੂੰ ਤੇ ਹਰ ਸੰਸਕਾਰ ਨੂੰ ਟਿੱਚ ਜਾਣਦੀਆਂ। ਬਹੁਤ ਖਤਰਨਾਕ ਸਿੱਧ ਹੋ ਸਕਦਾ ਹੈ ਸਾਡੇ ਲਈ ਅਸਲੀ ਨਾਨਕ। ਸਾਨੂੰ ਤਾਂ ਸ਼ੋਭਾ ਸਿੰਘੀ ਮੂਰਤਾਂ ਵਾਲਾ ਨਾਨਕ ਹੀ ਸੂਟ ਕਰਦਾ ਹੈ। ਸ਼ਾਂਤ, ਲੀਨ, ਲਕਸ਼ਮੀ ਦੇਵੀ ਵਾਂਗ ਉਠਾਇਆ ਹੱਥ, ਹੱਥਾਂ 'ਚੋਂ ਫੁੱਟਦੀ ਮਿਹਰ ਤੇ ਅੱਖਾਂ 'ਚੋਂ ਡੁੱਲ੍ਹ ਡੁੱਲ੍ਹ ਪੈਂਦੀ ਕੋਮਲਤਾ। ਸਨ ਸਿਲਕੀ ਸ਼ਫਾਫ ਦਾੜ੍ਹੀ, ਗੋਲ ਮਟੋਲ ਗੋਰੀਆਂ ਗੁਲਾਬੀ ਗੱਲ੍ਹਾਂ, ਫੇਅਰ ਐਂਡ ਲਵਲੀ, ਸੁਰਖ ਟਿਪਸੀ ਹੋਂਠ, ਮੁਲਾਇਮ ਜ਼ੈਮਨੀ ਪੈਰ, ਕੂਲੇ ਬਾਰਬੀ ਹੱਥ, ਪੈਗੰਬਰੀ ਵਸਤਰਾਂ ਦਾ ਏਅਰਲੀ ਨਿਖਾਰ। ਸਾਡੇ ਇਹਨਾਂ ਘਰਾਂ ਦੀਆਂ ਕੰਧਾਂ ਤੇ ਨਾਨਕ ਦੇ ਸ਼ੋਭਾ ਸਿੰਘੀ ਚਿੱਤਰ ਹੀ ਟਿਕ ਸਕਦੇ। ਰਾਹਾਂ ਨੂੰ ਰੱਦ ਕਰਨ ਵਾਲੇ ਖਤਰਨਾਕ ਨਾਨਕ ਦੀ ਅਸਲੀ ਤਸਵੀਰ ਦਾ ਭਾਰ ਸਾਡੀ ਕੋਈ ਕੰਧ ਨਹੀਂ ਝੱਲ ਸਕਦੀ। ਮਾਫ਼ ਕਰਨਾ, ਅਸੀਂ ਮਰ ਮਰ ਕੇ ਬਣਾਏ ਘਰ ਨਹੀਂ ਢੁਆਣੇ। ਮਸਾਂ ਮਸਾਂ ਰੱਬ ਤੋਂ ਲਏ ਨਿਆਣੇ ਹੱਥੋਂ ਨਹੀਂ ਗਵਾਣੇ। ਅਸੀਂ ਅਸਲੀ ਨਾਨਕ ਦੀ ਤਸਵੀਰ ਦਾ ਧਿਆਨ ਨਹੀਂ ਧਰ ਸਕਦੇ। ਮਾਫ਼ ਕਰਨਾ।